ਮੇਲਾ ਪਿੰਡ ਮੁਨਸ਼ੀ ਵਾਲਾ ਗੋਰਖ ਟੱਲੇ ਦੇ ਕਰੋ ਦਰਸ਼ਨ। ਪੀਰ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸੰਗਤ ਬਹੁਤ ਹੀ ਪਿਆਰ ਨਾਲ ਮੱਥਾ ਟੇਕ ਰਹੀ ਹੈ। ਦੇਖੋ, ਮਾਤਾ ਕਾਲਕਾ ਦਾ ਸਥਾਨ, ਬਹੁਤ ਪਿਆਰ ਨਾਲ ਜਿਹੜਾ ਮੇਲਾ ਭਰ ਰਿਹਾ। ਸੰਗਤ ਦੂਰੋਂ ਦੂਰੋਂ ਚੱਲ ਕੇ ਆ ਰਹੀ ਹੈ। ਹਾਂਜੀ, ਇੱਧਰ ਸਾਡੇ ਹਲਵਾਈ ਸਾਹਿਬ ਲੱਗ ਰਹੇ ਨੇ। ਪਿੰਡ ਮੁਨਸ਼ੀ ਵਾਲੇ ਦਾ ਮੇਲਾ, ਗਰਮਾ ਗਰਮ ਪਕੌੜੇ, ਚਾਚਾ ਬੁੱਧ ਰਾਮ ਜੀ ਦੇ ਗਰਮਾ ਗਰਮ ਪਕੌੜੇ ਚੱਲ ਰਹੇ ਨੇ। ਸੰਗਤ ਜੀ, ਛਕਣ ਦੀ ਕਿਰਪਾਲਤਾ ਕਰੋ। ਪਿਓਰ ਬੇਸਣ ਦੇ ਪਕੌੜੇ ਨੇ ਕਹਿੰਦਾ ਜੀ, ਪਿਓਰ ਬੇਸਣ ਦੇ।
ਲਾਭਾ ਬਲੌਗਰ, ਠੰਡੇ ਮਿੱਠੇ ਪਕੌੜੇ।
ਹਾਂਜੀ, ਪਿੰਡ ਮੁਨਸ਼ੀਵਾਲ ਦਾ ਮੇਲਾ ਅੱਜ ਬੜੀ ਧੂਮਧਾਮ ਦੇ ਨਾਲ ਭਰ ਰਿਹਾ। ਸੋ ਇਹ ਮੇਲਾ ਜਦੋਂ ਆਪਾਂ ਟੋਲ ਪਲਾਜ਼ਾ ਤੋਂ ਇੱਧਰੋਂ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਆਪਣੇ ਗੁੱਗਾ ਜ਼ਾਹਰ ਵੀਰ ਦੀ ਮਾੜੀ ਹੈ। ਆ ਤੁਸੀਂ ਦੇਖ ਸਕਦੇ ਹੋ, ਹਲਵਾਈ ਲੱਗੇ ਨੇ, ਗਰਮਾ ਗਰਮ ਪਕੌੜੇ ਤੇ ਘਿਉਰ। ਇੱਧਰ ਬਹੁਤ ਸਾਰੀਆਂ ਖੇਡਾਂ ਦੀਆਂ ਫੋਟੋਆਂ, ਦੁਕਾਨਾਂ ਲੱਗੀਆਂ ਨੇ। ਸੰਗਤ ਬੜੀ ਧੂਮਧਾਮ ਦੇ ਨਾਲ ਇੱਥੇ ਮੱਥਾ ਟੇਕਣ ਆ ਰਹੀ ਹੈ। ਢਿੰਦਾ ਜੀ ਪਹੁੰਚ ਗਏ ਨੇ ਮੱਥਾ ਟੇਕਣ।
ਉਹ ਬਾਬੇ ਕਿੱਥੇ ਲੁਕ ਰਹੇ ਆ? ਸਾਨੂੰ ਤਾਂ ਇਹ ਸਪੋਲੀਆਂ ਦੀ ਲੋੜ ਆ, ਜੋਗੀਆਂ ਨੂੰ ਫੜ ਫੜ ਕੇ ਪਾਣੀ ਚ ਪਾਉਣਾ। ਮੈਂ ਤਾਂ ਨਹੀਂ ਗਿਆ, ਆਪੇ ਆ ਜਾਣਗੇ, ਮੈਂ ਨਹੀਂ ਕੁਛ ਕਹਿਣਾ ਕਿਸੇ ਨੂੰ। ਮੁੱਕਣ ਦੇ ਉਹਨਾਂ ਨੂੰ।
ਹੈਲੋ, ਕੌਣ?
ਉਹ ਲਾ ਕੇ ਤਿੰਨ ਤਿੰਨ ਚਾਰ ਚਾਰ 20 20 ਫੁੱਟ ਬੜੇ ਬੜੇ ਖਜ਼ਾਨੇ ਕੇ, ਬੜੇ ਬੜੇ ਖਜ਼ਾਨੇ ਭਰ ਕੇ ਆਪਦੇ ਅੱਜ ਕਹਿੰਦੇ ਨੇ ਉੱਥੇ ਕੀ ਆ ਸਰਦੇ ਨੇ, ਡਰਦੇ ਨੇ ਉੱਥੋਂ। ਉਹ ਸਪੋਲੀਏ ਤਾਂ ਆਪੀ ਆ ਜਾਂਦੇ ਨੇ, ਇਹ ਤਾਂ ਸਪੋਲੀ ਹੈਗਾ ਬਾਬੇ ਦਾ ਫੜਿਆ ਹੋਇਆ। ਕੋਈ ਗੱਲ ਨਹੀਂ, ਕੋਈ ਚਾਹੀਦਾ। ਇੱਧਰ ਆ ਵੀ ਸੰਗਤ, ਸੰਗਤ ਨੂੰ ਬੁਲਾਓ। ਕੀ ਗੱਲ ਭਾਈ, ਤੂੰ ਪਰਾਂ ਨਹੀਂ ਖੁਸ਼ੀ ਹੈ ਤੂੰ? ਬਾਬਾ ਆਉਂਦਾ ਡਰਾਉਂਦਾ ਤਾਂ ਨਹੀਂ? ਜੇ ਡਰਾਉਂਦਾ ਤਾਂ ਪੁੱਛ ਲੈਂਦਾ। ਬਸ ਫਿਰ ਜੈ ਜੈਕਾਰ ਹੀ ਹੋਊ ਤੁਹਾਡੀ। ਆਹੋ ਬਾਬੇ, ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ ਕੀ। ਆਏ ਹੁੰਦਾ।